ਉਹ ਵੇਖ ਕਿੰਨੀ ਗਈ ਪਾਲਾਂ ਦੀ। ਉਹ ਸੇਕ ਨਾ ਪਾ ਦੇ। ਲੈ ਲੈਂਟਰ ਪਾਟਾ ਜੇ। ਕਿਰਨ, ਉਹ ਲੈਂਟਰ ਪਾਟਾ ਮੇਰਾ ਬਾਊ ਅਮਰਦੀਪ ਆ, ਉੱਤੇ ਵੇਖੀਂ ਲੈਂਟਰ ਪਾਟਾ ਈ ਓ।
ਇਹ ਦੁਕਾਨ ਨਾ ਮੇਰੇ ਤਾਇਆ ਜੀ ਦੀ ਦੁਕਾਨ ਆ, ਮਿਹਰ ਚੰਦ ਰੋਡ ਤੇ, ਫਰੈਂਡ ਹੋਟਲ ਦੇ ਸਾਹਮਣੇ। ਇਹ ਗੋਦਾਮ ਐਕਚੁਅਲੀ ਉਹਨਾਂ ਦਾ ਨਾ। ਤੇ ਮੈਨੂੰ ਸਵੇਰੇ 7:45 ਵਜੇ ਫੋਨ ਆਇਆ ਤਾਏ ਦੇ ਬੇਟੇ ਦਾ ਕਿ ਗੋਦਾਮ 'ਚ ਅੱਗ ਲੱਗ ਗਈ ਹੈ। ਤੇ ਮੈਂ ਉਸੇ ਵੇਲੇ ਦੌੜਾ ਦੌੜਾ ਆਇਆ ਤੇ ਆ ਕੇ ਦੇਖਿਆ ਤੇ ਅੱਗ ਬਹੁਤ ਜ਼ਿਆਦਾ ਤੇਜ਼ ਸੀ, ਹੱਥ ਨਹੀਂ ਲਾਇਆ ਜਾ ਸਕਦਾ ਸ਼ਟਰ ਨੂੰ, ਬੜਾ ਸ਼ਟਰ ਔਖਾ ਖੋਲ੍ਹਿਆ। ਕੋਈ 10, 15, 20 ਮਿੰਟ ਤੱਕ ਫਾਇਰ ਬ੍ਰਿਗੇਡ ਵੀ ਆ ਗਈ ਤੇ ਕਾਬੂ ਪਾਇਆ ਗਿਆ ਅੱਗ ਤੇ। ਘੱਟੋ ਘੱਟ ਮੁਸ਼ੱਕਤ ਕੀਤੀ, 2-3 ਘੰਟੇ ਲੱਗੇ ਅੱਗ ਪਾਉਂਦੇ, ਕਾਬੂ ਪਾਉਂਦੇ, ਪਰ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਪਤਾ ਲੱਗ ਸਕਿਆ ਕਿੱਦਾਂ?
ਨਹੀਂ ਜੀ, ਕੋਈ ਕਾਰਨ ਦਾ ਨਹੀਂ ਪਤਾ ਚੱਲ ਸਕਿਆ ਅਜੇ ਤੱਕ। ਅਜੇ ਤੇ ਪਰਿਵਾਰ ਨੂੰ ਆਪੇ ਹੋਸ਼ ਨਹੀਂ ਆਇਆ ਕੀ ਬਣਿਆ ਕੀ ਸਾਡੇ ਨਾਲ, ਅਜੇ ਕੁਛ ਕਾਰਨ ਦਾ ਪਤਾ ਨਹੀਂ।
ਦਾ ਗੋਦਾਮ ਸੀ?
ਇਹ ਸਭ ਕਨਫੈਕਸ਼ਨਰੀ ਦਾ ਗੋਦਾਮ ਸੀ, ਹਲਦੀਰਾਮ ਦੀ ਏਜੰਸੀ ਹੈ ਮੇਰੇ ਤਾਇਆ ਜੀ ਕੋਲ, ਉਹਨਾਂ ਦਾ ਹਲਦੀਰਾਮ ਨਮਕੀਨ ਦਾ ਗੋਦਾਮ ਸੀ। ਨਾਮ ਸਤਪਾਲ ਸ਼ਰਮਾ, ਸ਼੍ਰੀ ਸਤਪਾਲ ਸ਼ਰਮਾ, ਉਹਨਾਂ ਦਾ ਬੇਟਾ ਨਾਲ ਕੰਮ ਕਰਦਾ ਵੀ। ਨੁਕਸਾਨ ਦਾ ਕੋਈ ਆਈਡੀਆ ਨਹੀਂ ਸਾਹਿਬ, ਅਜੇ ਤੁਹਾਨੂੰ ਆਪੇ ਨਹੀਂ ਪਤਾ ਲੱਗ ਰਿਹਾ ਕਿ ਬਣ ਕੀ ਗਿਆ ਸਾਡੇ ਨਾਲ। ਅਜੇ ਕੋਈ ਆਈਡੀਆ ਨਹੀਂ ਨੁਕਸਾਨ ਦਾ। ਉਹ ਦੇਖਾਂਗੇ, ਬੈਠ ਕੇ ਦੇਖਾਂਗੇ ਕੀ ਹੈ।
ਸਰਕਾਰੀ ਆਏ ਆ ਤੁਹਾਡੇ ਕੋਲ?
ਹਾਂਜੀ ਹਾਂਜੀ, ਐਸਡੀਐਮ ਸਾਹਿਬ ਆਏ ਸੀ ਮੌਕੇ ਤੇ ਆਪੇ, ਬੀਐਸਐਫ ਆਈ ਹੈ, ਬੀਐਸਐਫ ਦੀ ਗੱਡੀ ਆਈ ਹੈ, ਬੀਐਸਐਫ ਦੀ।
ਗੱਡੀ ਜਿਹੜੀ ਇੱਥੇ ਫਾਇਰ ਬ੍ਰਿਗੇਡ ਆ ਚੁੱਕੀ ਆ?
ਸਾਹਿਬ, ਪਹਿਲਾਂ ਤੇ ਦੋ ਹੀ ਗੱਡੀਆਂ ਆਈਆਂ ਸੀ, ਉਹਦੇ ਮਗਰੋਂ ਫਿਰ ਹੋਰ ਗੱਡੀਆਂ ਆਈਆਂ, ਬੀਐਸਐਫ ਦੀ ਸਪੈਸ਼ਲ ਟੀਮ ਆਈ ਹੈ ਇੱਕ। ਅੱਗ ਕਾਬੂ ਤੇ ਪਾਇਆ ਗਿਆ ਅੱਗ ਤੇ ਹੁਣ।
ਸਰ, ਸਾਡੇ ਡੀਐਸ ਸਾਹਿਬ ਨੇ ਬਹੁਤ ਬਹੁਤ ਜਲਦੀ ਐਕਸ਼ਨ ਲੈ ਲਿਆ। ਉਹਨਾਂ ਨੂੰ ਜਿੱਥੋਂ ਵੀ ਇਨਫੋਰਮੇਸ਼ਨ ਮਿਲੀ ਆ, ਉਹਨਾਂ ਸਾਨੂੰ ਮਤਲਬ ਐਮਟੀ ਨੂੰ ਮਤਲਬ ਦੱਸਤਾ ਕਿ ਜਲਦੀ ਤੋਂ ਜਲਦੀ ਉੱਥੇ ਪਹੁੰਚੋ। ਅਸੀਂ ਇੱਕ ਵਾਟਰ ਟੈਂਕਰ, ਇੱਕ ਐਂਬੂਲੈਂਸ ਲੈ ਕੇ, ਇੱਕ ਪ੍ਰੋਟੈਕਸ਼ਨ ਵਾਸਤੇ ਇੱਕ ਜਿਪਸੀ ਲੈ ਕੇ ਆਏ ਜਵਾਨਾਂ ਦੀ ਬਣੀ ਕਿ ਇਹਨਾਂ ਦੀ ਹੈਲਪ ਵਾਸਤੇ, ਕਿ ਲੋੜੀਂਦੇ ਲੋਕਾਂ ਨੂੰ ਹਸਪੀਟਲ ਪਹੁੰਚਾਇਆ ਜਾਵੇ, ਇਹਨਾਂ ਦੀ ਹੈਲਪ ਕੀਤੀ ਜਾਵੇ। ਪਾਣੀ ਦਾ ਟੈਂਕਰ ਅਸੀਂ ਯੂਜ਼ ਕੀਤਾ, ਨਾਲ ਅੱਗ ਬੁਝਾਉਣ ਦੇ ਜੰਤਰ ਸੀ ਜਿਹੜੇ ਸਾਡੇ, ਉਹ ਵੀ ਇੱਥੇ ਅਸੀਂ ਚਾਰ ਇਸਤੇਮਾਲ ਕੀਤੇ ਆ ਤੇ ਸਰ ਅੱਗ ਬੁਝ ਗਈ। ਬਾਕੀ ਫਾਇਰ ਬ੍ਰਿਗੇਡ ਦਾ ਬੜਾ ਵੱਡਾ ਸਹਿਯੋਗ ਆ, ਉਹਨਾਂ ਵੀ ਟਾਈਮ ਨਾਲ ਸਾਡੇ ਨਾਲ ਹੀ ਪਹੁੰਚ ਕੇ ਬਲਕਿ ਉਹ ਤੇ ਬਹੁਤ ਵਧੀਆ ਉਹਨਾਂ ਨੇ ਅੱਗ ਬੁਝਾਤੀ ਆ। ਤੇ ਮੈਂ ਚਾਹੂੰਗਾ ਕਿ ਸਾਰਿਆਂ ਨੂੰ ਮਿਲ ਜੁਲ ਕੇ ਅਸੀਂ ਟਾਈਮ ਤੇ ਹੈਲਪ ਕਰਨੀ ਚਾਹੀਦੀ। ਇੱਥੇ ਨਿਆਂ ਹੀ ਪੋਸਟਿੰਗ ਆਇਆ ਹਾਂ ਤੇ ਪਹਿਲਾਂ ਵੀ ਜਾਂਦੇ ਰਹੇ ਹੋਣਗੇ, ਲੇਕਿਨ ਮੈਨੂੰ ਆਪਣੇ ਹੁਣ ਡੀ ਸਾਹਿਬ ਨੇ ਦਿੱਤਾ ਹੀ ਆਦੇਸ਼ ਦਿੱਤਾ ਤੇ ਮੈਂ ਤੁਰੰਤ ਮਤਲਬ ਹਰਕਤ ਵਿੱਚ ਆ ਗਿਆ। ਪਹਿਲ ਦੇ ਆਧਾਰ ਤੇ ਕੰਮ ਹੀ ਹੈ ਕਿ ਲੋਕਾਂ ਦੇ ਆਪਣੇ ਇੱਥੋਂ ਦੀ ਪਬਲਿਕ ਦੇ ਦਿਲ 'ਚ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ, ਇਹ ਸਾਡਾ ਕਰਤੱਵ ਹੈ ਜੀ।
ਤੇ ਵਿਸ਼ਾਲ ਕਨਫੈਕਸ਼ਨਰੀ ਦੀ ਦੁਕਾਨ ਹੈਗੀ ਹੈ, ਉਹਨਾਂ ਦੇ ਕੁਰਕੁਰੇ ਜੋ ਵੀ ਹੁੰਦਾ ਹੈ ਖਾਣ ਪੀਣ ਦਾ, ਲੇਸਿਸ ਵਗੈਰਾ, ਉਹਦੀ ਸੀਗੀ ਇਹ ਦੁਕਾਨ। ਤੇ ਇਹਨੂੰ ਅਜੇ ਵਜ੍ਹਾ ਪ੍ਰੋਪਰ ਨਹੀਂ ਲੱਗੀ ਵੀ ਅੱਗ ਕਿੱਦਾਂ ਲੱਗੀ ਹੈ, ਪਰ ਅੱਗ ਜਿਹੜੀ ਹੈ ਹੁਣ ਲਗਭਗ ਕੰਟਰੋਲ ਦੇ ਵਿੱਚ ਹੋ ਗਈ ਹੈ ਅੱਗ। ਫਾਇਰ ਟੈਂਡਰ ਸਾਡੇ ਕੋਲ ਕਾਫੀ ਸੀਗੇ ਜਿਹੜੀਆਂ ਬਟਾਲੇ ਤੋਂ ਵੀ, ਇੱਥੋਂ ਲੋਕਲ ਵੀ ਜਿਹੜੀਆਂ, ਉਹਨਾਂ ਨਾਲ ਸਾਰਿਆਂ ਨੇ ਕਾਫੀ ਮਿਹਨਤ ਕਰਕੇ ਜਿਹੜੀ ਹੈ, ਜਿਹੜੇ ਉਹਨਾਂ ਦੇ ਨਾਲ ਸਹਿਯੋਗੀ ਨੇ, ਉਹਨਾਂ ਨੇ ਮਿਹਨਤ ਕਰਕੇ ਜੇ ਅੱਗ ਜਿਹੜੀ ਉਹ ਤੇ ਕੰਟਰੋਲ ਕਰ ਲਿਆ ਗਿਆ। ਹੁਣ ਨੁਕਸਾਨ ਜਿਹੜਾ ਇਹਨਾਂ ਦਾ ਕਾਫੀ ਹੋ ਗਿਆ ਹੈ।
ਅੱਗ ਬੁਝਾਈ ਗਈ ਹੈ ਜੀ?
ਅੱਗ ਬੁਝ ਗਈ ਹੈ, ਅਜੇ ਥੋੜੇ ਧੂੰਆਂ ਜਿਹਾ ਨਿਕਲ ਰਿਹਾ ਸ਼ਾਇਦ, ਮਤਲਬ ਅੱਗ ਦਾ ਤਾਂ ਲੱਗਦਾ ਕੰਟਰੋਲ ਹੋ ਗਿਆ। ਅੰਦਰ ਕੋਈ ਉਹਦੀ ਕੋਈ ਦਿਸ ਨਹੀਂ, ਬਾਹਰ ਕੋਈ ਦਿਸ ਨਹੀਂ ਰਹੀ ਵੀ ਅੱਗ ਚੱਲਦੀ ਹੈ।
ਸਰ, ਕੀ ਪਤਾ ਲੱਗ ਸਕਦਾ ਕਿੱਦਾਂ ਅੱਗ ਲੱਗੀ, ਕੋਈ ਸੱਪਾ
ਇਹ ਤਾਂ ਹੁਣ ਪੁਲਿਸ ਡਿਪਾਰਟਮੈਂਟ ਨੂੰ ਕਹਿੰਦੇ ਇਨਕੁਆਇਰ ਕਰਨਗੇ ਇਹਦੇ ਚ ਵੀ ਇਹਦਾ ਕੋਈ ਪਤਾ ਲੱਗ ਸਕੇ ਵੀ ਕਿੱਦਾਂ ਅੱਗ ਲੱਗੀ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਦਾ ਤਾਂ ਹੁਣ ਅਜੇ ਉਹਨਾਂ ਨੂੰ ਪੁੱਛਦੇ ਵੀ ਉਹਨਾਂ ਦਾ ਸਟੋਰੇਜ ਕਿੰਨੀ ਕੁ ਸੀ, ਵੈਸੇ ਕਾਫੀ ਨੁਕਸਾਨ ਲੱਗਦਾ, ਕੋਈ ਐਸਟੀਮੇਟ ਤਾਂ ਅਜੇ ਹੈ ਨਹੀਂ ਇਹਦਾ ਕੋਈ।